ਦੀ ਰੋਜ਼ ਹੀ ਧਰਨੇ ਲਾਉਣੇ ਹੋ ਰੋਜ਼ ਹੀ ਮੁਜਾਰੇ ਕਰਦੇ ਹੋ ਸਭ ਤੋਂ ਪਹਿਲਾਂ ਤਾਂ ਮੈਂ মিডিਆ ਨੂੰ ਸਵਾਲ ਪੁੱਛਦਾ ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਭਰਾ ਆਏ ਹੋ ਕੀ ਤੁਸੀਂ ਦੱਸੋ ਜਿਵੇਂ ਅਸੀਂ ਕਹਿੰਨੇ ਵੀ ਅਸੀਂ ਆਜ਼ਾਦ ਨਹੀਂ ਹੈਗੇ মিডিਆ ਆਜ਼ਾਦ ਹੈਗਾ ਜਿਸ ਤਰ੍ਹਾਂ মিডিਆ ਤੋਂ ਸਰਕਾਰਾਂ ਆਪਣੀਆਂ ਕਾਰਵਾਈਆਂ ਕਰਾਉਂਦੀਆਂ ਨੇਗੀਆਂ ਉਹ ਸਭ ਨੂੰ ਪਤਾ ਹੀ ਆ ਜਦੋਂ ਜੇਲ੍ਹਾਂ ਦੇ ਵਿੱਚ ਜਾਣੇ ਆ ਥਾਣਿਆਂ ਦੇ ਵਿੱਚ ਜਾਣੇ ਆ ਜਦੋਂ ਝੂਠੇ ਪਰਚੇ ਪਾਉਂਦੇ ਨੇ ਸਰਕਾਰਾਂ ਤਾਂ ਜਦੋਂ ਪ੍ਰਸ਼ਾਸਨ ਵਾਲੇ ਨੂੰ ਪੁੱਛਦੇ ਆ ਅਧਿਕਾਰੀਆਂ ਨੂੰ ਵੀ ਸਾਡਾ ਕੀ ਕਸੂਰ ਆ ਦੱਸੋ ਬਈ ਪ੍ਰਸ਼ਾਸਨ ਕਹਿੰਦਾ ਅਸੀਂ ਵੀ ਨਹੀਂ ਯਾਦ ਹੈਗੇ ਪੁਲਿਸ ਕਹਿੰਦਾ ਅਸੀਂ ਵੀ ਨਹੀਂ ਯਾਦ ਹੈਗੇ ਕਿਉਂਕਿ ਪਤਾ ਜਿਨ੍ਹਾਂ ਨੂੰ ਆਸਟੇਮ ਅਸੀਂ ਕੁਰਸੀਆਂ ਦੇ ਉੱਪਰ ਬਿਠਾਇਆ ਉਹ ਸਾਡੇ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ ਅੱਜ 50 ਦਿਨ ਦੇ ਤਕਰੀਬਨ ਤਕਰੀਬਨ ਸਰਦਾਰ ਜੀ ਡੱਲੇਵਾਲ ਸਾਹਿਬ ਨੂੰ ਮਰਨ ਬਰ ਤੋਂ ਉੱਪਰ ਬੈਠੇ ਨੂੰ ਹੋ ਗਏ ਅੱਜ ਤੱਕ ਕੋਈ ਵੀ ਜਿਹੜੀ ਪੰਜਾਬ ਦਾ ਚੁਣਿਆ ਹੋਇਆ ਨੁਮਾਇੰਦਾ ਜਾਂ ਅੱਜ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ 3.5 ਕਰੋੜ ਵੋਟ ਦਾ ਮਾਲਕ ਹਾਂ ਦਸ ਭਰਾਵਾ ਕਿਦਣ ਦਾ ਜਾ ਕੇ ਪੰਜਾਬ ਦੀ ਗੱਲ ਕੀਤੀ ਆ ਕਿੱਦਣ ਦਾ ਜਾ ਕੇ ਦਿੱਲੀ ਮੂਰੇ ਧਰਨਾ ਲਾਇਆ ਹੈ ਕਿ ਸਾਡਾ ਕਿਸਾਨ ਆਗੂ ਭੁਖੜਤਾਲ ਤੇ ਬੈਠਾ ਜਿਨ੍ਹਾਂ ਨੇ ਦੇਸ਼ ਨੂੰ ਉਜਾਦ ਕਰਵਾਇਆ 90% ਕੁਰਬਾਨੀਆਂ ਦਿੱਤੀਆਂ ਅੱਜ ਉਹ ਪੰਜਾਬ ਦਿੱਲੀ ਦੇ ਵਿੱਚ ਆ ਕੇ ਆਪਣੇ ਮੰਗਾ ਆਪਣਾ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦਾ ਦੱਸੇ ਦੇਵੇ ਪੰਜਾਬ ਦਾ ਮੁੱਖ ਮੰਤਰੀ ਜਵਾਬ ਇੱਕ ਦਿਨ ਵੀ ਕਿਤੇ ਪੰਜਾਬ ਦੀ ਗੱਲ ਕੀਤੀ ਹੋਵੇ ਤੀਜੇ ਦਿਨ ਕਿਤੇ ਕੇਜਰੀਵਾਲ ਨੂੰ ਛਡਾਉਣ ਲਈ ਧਰਨਾ ਲਾਉਣ ਦੇ ਜਾਂਦਾ ਕਿਤੇ ਸੰਜੇ ਸਿੰਘ ਨੂੰ ਕਿਤੇ ਵੋਟਾਂ ਮੰਗ ਲਈ ਦਿੱਲੀ ਦੇ ਵਿੱਚ ਜਾਂਦੇ ਨੇ ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਕਿਉਂ ਨਹੀਂ ਜਾਂਦੇ ਇਸ ਕਰਕੇ ਅੱਜ ਹਰਿਆਕ ਵਰਗਾ ਜਿਹੜਾ ਅੱਜ ਦੁਖੀ ਹੈ ਪੰਜਾਬ ਦੀ ਜਿਹੜਾ ਵੀ ਕੋਈ ਨੌਜਵਾਨ ਗੱਲ ਕਰਦਾ ਆਪਣੇ ਹੱਕਾਂ ਦੀ ਗੱਲ ਕਰਦਾ ਆਪਣੇ ਪੰਥ ਦੀ ਗੱਲ ਕਰਦਾ ਆਪਣੀ ਕੌਮ ਦੀ ਗੱਲ ਕਰਦਾ ਚੱਲ ਜੇਲ੍ਹ 'ਚ ਜਾ ਫਿਰ ਚੱਕੋ ਮਰਵਾ ਦਿੱਤਾ ਜਾਂਦਾ ਇਹ ਕੁਛ ਪੰਜਾਬ ਦੇ ਵਿੱਚ ਹੋ ਰਿਹਾ ਹੈ ਇਹ ਹਾਲਾਤਾਂ ਨੂੰ ਦੇਖਦੇ ਹੋਏ ਇਹ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਜਿਹੜਾ ਕਿ ਇੱਥੇ ਕੱਟ ਕੀਤਾ ਗਿਆ ਇੱਕ ਨਵੀਂ ਪਾਰਟੀ ਦੀ ਜਿਹੜੀ ਕਿ ਐਲਾਨ ਹੋਣਾ ਸਾਡੇ ਨੌਜਵਾਨਾਂ ਸਾਡੇ ਨੌਜਵਾਨਾਂ ਵੱਲੋਂ ਸਾਡਾ ਪੂਰਨ ਸਮਰਥਨ ਹੈ ਪਰ ਜਿਹੜੇ ਅੱਜ ਵੱਡੇ ਪੰਜਾਬ ਦੇ ਦਰਦੀ ਕਹਣ ਵਾਲੇ ਖੇਤਰੀ ਪਾਰਟੀ ਕਹਣ ਵਾਲੇ ਮਨ ਨੂੰ ਇੱਕੋ ਹੀ ਗੱਲ ਕਹਿਣਾ ਚਾਹਣਾ ਦੂਜੇ ਤੀਜੇ ਦਿਨ ਉਹ ਅੰਮ੍ਰਿਤਪਾਲ ਦੇ ਭਾਈ ਸਾਹਿਬ ਦੇ ਖਿਲਾਫ ਬੈਠਨਦਾ ਸੁਖਵੀਰ ਬਾਦਲ ਦੇ ਅੱਜ ਤੇਰਾ 20000 ਆਗੂ ਤਾਂ 15 ਤੋਂ 20000 ਆਗੂ ਤੇਰਾ ਹੋਣਾ ਨਹੀਂ ਬਸ 10000 ਆਗੂ ਆ ਤੇਰਾ ਪੂਰੇ ਪੰਜਾਬ ਦੇ ਵਿੱਚ ਮੈਂ ਕਹਿਣਾ ਚਾਹਣਾ ਜੇ ਤੂੰ ਆਪਣਾ ਕੱਖ ਬਚਾਉਣਾ ਚਾਹਣਾ ਤੂੰ ਰੋਜ਼ ਹੀ ਗੱਲ ਕਰਦਾ ਕਿ ਬਕਾਲੀਦਾਲ ਦਾ ਬੜਾ-ਬੜਾ ਸੰਘਰਸ਼ ਰਿਹਾ ਬੜਾ-ਬੜਾ ਯੋਗਦਾਨ ਪਾਇਆ ਪੰਜਾਬ ਲਈ ਅਸੀਂ ਵੀ ਮੰਨਦੇ ਆ ਸਾਡੇ ਵੀ ਦਾਦਿਆਂ ਨੇ ਜੇਲਾ ਗੱਟੀਆਂ ਕਾਲੀਦਾਲ ਲਈ ਯੋਗਦਾਨ ਪਾਇਆ ਪਰ ਜੇ ਤੂੰ ਚਾਹਣਾ ਕਾਲੀਦਾਲ ਬਚਾਉਣਾ ਤਾਂ ਤਨਮਾ ਐਲਾਨ ਕਰਦਾ ਤੈਨੂੰ ਚੈਲੰਜ ਕਰਦਾ ਤੇਰਾ 10-15000 ਜਿੰਨਾ ਆਗੂ ਹੈ ਜਿੰਨਾਂ ਦੇ ਸਿਰ ਤੇ ਤੂੰ 5 ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ ਬੰਦੀ ਸਿੰਘਾਂ ਲਈ ਇੱਕ ਮਹੀਨਾ ਦਿੱਲੀ ਦੇ ਵਿੱਚ ਧਰਨਾ ਚਲਾ ਕੇ ਦਿਖਾ ਦੇ ਤਾਂ ਤੇਰਾ ਕੱਖ ਵੱਜ ਜੂ ਨਹੀਂ ਡਰਾਮੇ ਕਰਨੇ ਦੂਜੇ ਤੀਜੇ ਦਿਨ ਬੰਦ ਕਰਦੇ ਪੰਜਾਬ ਦੇ ਵਿੱਚੋਂ ਇਸ ਕਰਕੇ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕੀਤਾ ਤੁਹਾਨੂੰ ਸਭ ਨੂੰ ਪਤਾ ਹੈ ਲੋਕ ਤੁਸੀਂ ਕਾਲ ਤੱਕ ਸੁਣੋ ਅੱਜ ਦੋ ਇਕੱਠ ਹੋਏ ਨੇਗੇ ਇਸ ਮੁਖਸਰ ਦੀ ਧਰਤੀ ਤੇ ਇੱਕ ਤਾਂ ਉਹ ਇਕੱਠ ਹੋਇਆ ਜਿਹੜਾ ਕਿ ਕਾਲ ਤਖਸਾਬ ਨਾਲ ਮੱਥਾ ਲਾਈ ਖੜਾ ਦੂਜਾ ਕੱਠ ਉਹ ਹੋਇਆ ਜਿਹੜਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮੱਥਾ ਲਾਈ ਖੜਾ ਉਹ ਕੱਠ ਆ ਉਹ ਤੁਸੀਂ ਜਾਗਦੇ ਜ਼ਮੀਰਾਂ ਵਾਲੇ ਲੋਕੋ ਇਹਨਾਂ ਨੇ ਕਾਲ ਤਖਸਾਬ ਨਾਲ ਮੱਥਾ ਲਾਇਆ ਤੇ ਸਾਡਾ ਮੱਥਾ ਉਹ ਸੈਂਟਰ ਸਰਕਾਰ ਨਾਲ ਆ ਤੇ ਉਹ ਪੰਜਾਬ ਸਰਕਾਰ ਨਾਲ ਅਸੀਂ ਇਹਨਾਂ ਦੇ ਮੰਜੀ ਪੜੀ ਉਸ ਤਰ੍ਹਾਂ ਠੋਕਾਂਗੇ ਤੁਸੀਂ ਦੇਖਦੇ ਜਾਓ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪੈਰਾਂ ਥੱਲੇ ਹਗਮਚਾੜਾਂਗੇ ਇੰਨਾ ਬੇਈਮਾਨਤਾ ਦਾ ਤਾਕਤਤਾ ਸਭ ਕੋ ਕੇ ਪਰਾ ਮਾਰਾਂਗੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਇਆ ਹੈ ਜਿੱਲੇ ਸਟਾਇਆ ਹੈ ਝੂਠੇ ਪਰਚੇ ਪਾਏ ਨੇ ਮੈਨੂੰ মিডিਆ ਜਵਾਬ ਦੇ ਦੇ ਮੈਨੂੰ ਪੁਲਿਸ ਅਧਿਕਾਰੀ ਜਵਾਬ ਦੇਣੇ ਸਨ ਕੀ ਤੁਹਾਡੇ ਨਾਲ ਧੱਕਾ ਹੋ ਨਹੀਂ ਰਿਹਾ ਕੀ ਤੁਹਾਡੇ ਨਾਲ ਧੱਕੇ ਨਾਲ ਆਪਣੀ ਹਕੂਮਤ ਚਲਾਉਂਦੇ ਨਹੀਂ ਹੈ মিডিਆ ਦੇ ਉੱਪਰ ਜਾਂ ਪ੍ਰਸ਼ਾਸਨ ਦੇ ਉੱਪਰ ਜਿੰਨੇ ਵੀ ਪੁਲਿਸ ਅਧਿਕਾਰੀ ਨੇ ਮੈਨੂੰ ਉਹ ਜਵਾਬ ਦੇ ਦੇਣ ਐਸਐਸਪੀ ਜਵਾਬ ਦੇ ਦੇ ਡੀਐਸਪੀ ਜਵਾਬ ਦੇ ਦੇ ਜਿੱਡੇ ਵੀ ਵੱਡੇ ਅਧਿਕਾਰੀ ਨੂੰ ਵੀ ਜਵਾਬ ਦੇ ਦੇਣ ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਜੇਕਰ ਇਹਨਾਂ ਨੇ ਪੰਜਾਬ ਦੇ ਹੱਕਾਂ ਦੇ ਧਰਨਾ ਦਿੱਤੇ ਹੁੰਦੇ ਹੱਕਾਂ ਦੀ ਗੱਲ ਕੀਤੀ ਹੁੰਦੀ ਨਾਜ ਧਰਨੇ ਲਾਉਣ ਦੀ ਲੋੜ ਸੀ ਨਾਜ ਨਵੀਂ ਪਾਰਟੀ ਬਣਾਉਣ ਦੀ ਲੋੜ ਸੀਗੀ ਇਹਨਾਂ ਦੇ ਹਾਲਾਤਾਂ ਕਰਕੇ ਇਹਨਾਂ ਨੇ ਜੋ ਕੁਝ ਪੰਜਾਬ ਨੇ ਕਮਾਇਆ ਕੋਈ ਵੀ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਮੈਂ ਕੋਈ ਗੱਲ ਕਹਿਣਾ ਚਾਹਣਾ ਭਾਈ ਅਮਰਤਪਾਲ ਜੀ ਜੇਲ੍ਹ ਦੇ ਵਿੱਚ ਨੇ ਅੱਜ ਸਾਡੇ ਕੋਲੇ ਐਮਪੀ ਸਰਬਜੀਤ ਜੀ ਖਾਲਸਾ ਜੀ ਬੈਠੇ ਨੇਗੇ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿਸੇ ਪ੍ਰਕਾਰ ਕਿਸੇ ਅਧਿਕਾਰੀ ਤੋਂ ਦਬਣ ਚੋ ਗੰਦੀ ਲੋੜ ਨਹੀਂ ਤੁਸੀਂ ਗੱਲ ਆਪਾਂ ਗੱਲ ਠੰਡੀ ਨਹੀਂ ਕਰੇ ਵੀ ਕਰਨੀ ਆਪਾਂ ਗੱਲ ਆਪਣੇ ਹੱਕਾਂ ਦੀ ਹੱਕੜਾ ਕੇ ਗੱਲ ਕਰਨੀ ਆ ਕਿਉਂਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਖਾਲਸਾ ਜੀ ਨੂੰ ਸਾਫ਼ ਗੱਲ ਕਹਿਣਾ ਚਾਹਣਾ ਕੁਝ ਲੋਕਾਂ ਦੇ ਨਾਰਾਜ਼ ਗਿਆ ਨੇ ਮੈਂ ਵੀ ਵੋਟਾਂ ਮੰਗ ਕੇ ਗਿਆ ਇੱਥੇ ਪੂਰਾ ਜ਼ੋਰ ਲਾ ਕੇ ਪਿੰਡਾਂ ਦੇ ਵਿੱਚ ਬੋਲ ਕੇ ਗਿਆ ਕਿਸੇ ਪ੍ਰਕਾਰ ਦੀ ਕੋਈ ਠੰਡੀ ਮਿੱਠੀ ਗੱਲ ਨਹੀਂ ਹੋਣੀ ਚਾਹੀਦੀ ਕਿਉਂਕਿ ਹੱਕੜਾ ਕੇ ਪੰਜਾਬ ਦੀ ਗੱਲ ਕਰਨੀ ਆ ਆਪਣੇ ਹੱਕਾਂ ਦੀ ਗੱਲ ਕਰਨੀ ਆ ਇਸ ਕਰਕੇ ਇੰਨੇ ਕ ਮੈਂ ਸ਼ਹੀਦਾਂ ਲੈ ਕੇ ਆਇਆ ਮੈਂ ਬੇਨਤੀਆਂ ਲੈ ਕੇ ਆਇਆ ਕਿ ਆਪਾਂ ਜਿਹੜਾ ਆਪਣੇ ਪੰਜਾਬ ਦੇ ਹੱਕ ਨੇ ਪੰਥ ਕੌਮ ਨੂੰ ਬਚਾਉਣ ਲਈ ਕਿਵੇਂ ਲੜਨਾ ਹੈ ਕਿਉਂਕਿ ਹੁਣ ਇਹਨਾਂ ਦੇ ਅੱਲੇ-ਪੱਲੇ ਤਾਂ ਲੀਰਾਂ ਦੀ ਖਿੱਦੋ ਨੇ ਸਭ ਖਿੰਡ ਚੁੱਕੇ ਨੇਗੇ ਹੁਣ ਥੋਡੀ ਵਾਰੀ ਆ ਤੁਸੀਂ ਕਿਵੇਂ ਪਹਿਰਾ ਦੇਣਾ ਸੱਚ ਤੇ ਕਿਵੇਂ ਸੱਚ ਲਈ ਲੜਨਾ ਇਹ ਥੋਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਆ ਜਿਵੇਂ ਕਿ ਭਾਈ ਸਾਹਿਬ ਨੇ ਇੱਕ ਵਧੀਆ ਗੱਲ ਕਹੀ ਆ ਜਿਹਦੇ ਕੋਲੇ ਆਪਣੇ ਲੱਗਦਾ ਵੀ ਦੇਖੋ ਜੀ ਮੈਨੂੰ ਆਪਣਾ ਨਿੱਜ ਪਿਆਰਾ ਜਾਂ ਕੋਈ ਪੈਸੇ ਕਮਾਉਣ ਲਈ ਜਾਂ ਆਪਣੀ ਸ਼ੌਹਰਤ ਕਮਾਉਣ ਲਈ ਆ ਰਿਹਾ ਉਹ ਇਸ ਪਾਰਟੀ ਦੇ ਵਿੱਚ ਨਾ ਆਵੇ ਕਿਉਂਕਿ ਹਿੱਕ ਢਾ ਕੇ ਲੜਨੀ ਪੈਣੀ ਆ ਪਿੱਛੇ ਜੇ ਨਾ ਕੋਈ ਐਮਐਲਏ ਨਾ ਕੋਈ ਐਮਪੀਆ ਕਰੋੜ ਪਿਆ ਨੌਜਵਾਨਾਂ ਦਾ ਪੰਜਾਬ ਸਰਕਾਰ ਦੇ ਨੱਕ ਦੇ ਵਿੱਚ ダਮ ਲਿਆਤਾ ਸੀਗਾ ਤੁਹਾਡੀ ਤਾਕਤ ਨਾਲ ਇਸ ਕਰਕੇ ਜੁਰਤ ਹੋਣੀ ਚਾਹੀਦੀ ਹੈ ਕੱਲਾ ਐਮਐਲਏ ਜਾਂ ਐਮਪੀ ਬਣਨਾ ਜ਼ਰੂਰੀ ਨਹੀਂ ਪਰ ਇਸ ਤੋਂ ਵੱਡੀ ਜ਼ਰੂਰਤ ਜ਼ਰਤ ਲੋਕਾਂ ਦੇ ਲਈ ਲੜਨ ਲਈ ਵੀ ਹੋਣੀ ਚਾਹੀਦੀ ਹੈ ਇਹ ਮੈਂ ਸਾਰੇ ਤੁਹਾਡੇ ਲੋਕਾਂ ਨੂੰ ਬੇਨਤੀ ਕਰਦਾ ਇਸ ਕਰਕੇ ਆਪਣੇ ਲਾਲਚ ਨਿੱਜੀ ਹਿੱਤ ਤਿਆ ਕੇ ਜਿਵੇਂ ਅੱਜ ਭਾਈ ਅੰਮਰਤਪਾਲ ਜੀ ਬੈਠਾ ਆਪਣੇ ਲੋਕਾਂ ਲਈ ਜੇਲ੍ਹ ਦੇ ਵਿੱਚ ਬੈਠਾ ਪਹਿਲਾਂ ਐਨਐਸਏ ਫਿਰ ਜੁਏਪੀ ਲਗਾ ਦਿੱਤਾ ਗਿਆ ਇਸ ਕਰਕੇ ਇਸ ਤਰ੍ਹਾਂ ਜੇਲਾ ਕੱਟਣ ਲਈ ਆਪਣੀ ਆਪਣੀ ਕੁਰਬਾਨੀ ਦੇਣ ਲਈ ਤਿਆਰ ਰਹੋ ਕਿਉਂਕਿ ਸਰਕਾਰਾਂ ਨੇ ਬੜਾ ਜ਼ੋਰ ਲਾਉਣਾ ਹੈ ਅੱਜ ਸੁਖਵੀਰ ਬਾਦਲ ਪੂਰੇ ਵਡੀਆਂ ਵੱਡੀਆਂ ਬੱਸਾਂ ਭਰ ਕੇ ਲੈ ਗਿਆ ਹੋ ਜਾਂਦੀਆਂ ਨੇ ਮਿਲ ਰਦਾ ਬੱਸਾਂ ਸ਼ਾਇਦ ਕੁਝ ਮੋੜਨੇ ਵੀ ਸ਼ੁਰੂ ਹੋ ਗਈਆਂ ਕਿਉਂਕਿ ਪੈਸੇ ਦੇ ਜ਼ੋਰ ਤੇ ਲਾਇਆ ਤੁਸੀਂ ਆਪ ਮਾਰੇ ਚੱਲ ਕੇ ਲੋਕ ਆਇਓ ਇਸ ਕਰਕੇ ਸਾਰਾ ਪੰਜਾਬ ਉਹਨੂੰ ਤਿਆਰ ਹੈ ਬਹੁਤ ਥਾਰੇ ਸਾਰੇ ਥਾਵਾਂ ਤੇ ਨੌਜਵਾਨ ਘੇਰੇ ਗਏ ਨੇ ਕੋਈ ਗੱਲ ਨਹੀਂ ਜਿੰਨਾ ਮਰਜੀ ਅਟੀਚੂਟੀ ਦਾ ਜ਼ੋਰ ਲਾਉਣਾ ਲਾ ਲਓ ਇਹ ਪੰਜਾਬ ਦੇ ਵਿੱਚ ਨੇਰੀ ਚੱਲ ਚੁੱਕੀ ਹੈ ਹੁਣ ਇੱਕ ਪੰਜਾਬ ਦੇ ਵਿੱਚ ਨਵਾਂ ਬਦਲਾ ਆਊਗਾ ਨਵੀਂ ਖੇਤਰੀ ਪਾਰਟੀ ਆਊਗੀ ਜਿਹੜੀ ਪੰਜਾਬ ਦੇ ਵਿੱਚੋਂ ਪੰਜਾਬ ਵਿਧਾਨ ਸਭਾ ਦੇ ਵਿੱਚੋਂ ਬੈਠ ਕੇ ਬੰਗਾਰੂਗੀ ਮੋਦੀ ਇੱਥੇ ਜਿਹੜਾ ਮਰਜੀ ਸੈਂਟਰ ਦੇ ਵਿੱਚ ਬੈਠਾ ਹੋਵੇ ਉਹ ਪੰਜਾਬ ਚੱਲ ਕੇ ਆਊਗਾ ਕਿਉਂਕਿ ਉੱਥੇ ਜਾਣ ਦੀ ਲੋੜ ਨਹੀਂ ਨੇ ਜੁਰਤ ਵਾਲੀ ਪਾਰਟੀ ਹੋਣੀ ਚਾਹੀਦੀ ਹੈ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਪਹੁੰਚਿਓ ਤੁਹਾਡੇ ਕੋਲੇ ਇਹੀ ਹੋਣਾ ਚਾਹੀਦਾ ਤੁਹਾਡੇ ਕੋਲੇ ਨਿੱਜ ਨੂੰ ਆਪਣੇ ਨੂੰ ਸਾਈਡ ਤੇ ਰੱਖ ਕੇ ਆਇਓ ਤੇ ਆਪਣਾ ਕੁਝ ਪੰਜਾਬ ਲਈ ਕਰ ਲਈ ਆਇਓ ਆਪਣੀ ਕੌਮ ਲਈ ਕੁਝ ਲਈ ਕੁਝ ਕਰ ਲਈ ਆਇਓ ਇਹ ਸੇਵਾ ਕਰ ਲਈ ਆਇਓ ਜਿਵੇਂ ਪਹਿਲਾਂ ਬਾਦਲ ਵੀ ਕਰਨੀ ਦੀ ਸੇਵਾ ਕਰ ਰਹੇ ਹੋ ਰਾਜ ਨਹੀਂ ਸੇਵਾ ਉਹਨਾਂ ਨੇ ਜਿਹੜੀ ਸੇਵਾ ਕੀਤੀ ਆ ਉਹ ਤੁਹਾਨੂੰ ਸਭ ਨੂੰ ਹੀ ਪਤਾ ਹੀ ਆ ਪੰਜਾਬ ਦੇ ਲੋਕਾਂ ਨੂੰ ਜੇ ਤੂੰ ਆਪਣਾ ਕੱਖ ਬਚਾਉਣਾ ਚਾਹਣਾ ਤੂੰ ਰੋਜ਼ ਹੀ ਗੱਲ ਕਰਦਾ ਕੇ ਬਕਾਲੀ ਦਾਲ ਦਾ ਬੜਾ-ਬੜਾ ਸੰਘਰਸ਼ ਰਿਹਾ ਬੜਾ-ਬੜਾ ਯੋਗਦਾਨ ਪਾਇਆ ਪੰਜਾਬ ਲਈ ਅਸੀਂ ਵੀ ਮੰਨਦੇ ਆ ਸਾਡੇ ਵੀ ਦਾਦਿਆਂ ਨੇ ਜੇਲਾ ਕਟਿਆ ਕਾਲੀਦਾਲ ਲਈ ਯੋਗਦਾਨ ਪਾਇਆ ਪਰ ਤੇ ਤੂੰ ਚਾਹਣਾ ਕਾਲੀਦਾਲ ਬਚਾਉਣਾ ਤਾਂ ਤਨਵਾ ਲਾਣ ਕਰਦਾ ਤੈਨੂੰ ਚੈਲੰਜ ਕਰਦਾ ਤੇਰਾ 10-15000 ਜਿੰਨਾ ਆਗੂ ਹੈ ਜਿੰਨਾਂ ਨੇ ਸਿਰ ਤੇ ਤੂੰ 5 ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ ਬੰਦੀ ਸਿੰਘਾਂ ਲਈ 1 ਮਹੀਨਾ ਦਿੱਲੀ ਦੇ ਵਿੱਚ ਧਰਨਾ ਚਲਾ ਕੇ ਦਿਖਾਦੇ ਤਾਂ ਤੇਰਾ ਕੱਖ ਵੱਜ ਜੂ ਨਹੀਂ ਡਰਾਮੇ ਕਰਨੇ ਦੂਜੇ ਤੀਜੇ ਦਿਨ ਬੰਦ ਕਰਦੇ ਪੰਜਾਬ ਦੇ ਵਿੱਚੋਂ ਇਸ ਕਰਕੇ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕੀਤਾ ਸਾਨੂੰ ਸਭ ਨੂੰ ਪਤਾ ਹੈ ਜੋ ਕੁਝ ਤੁਸੀਂ ਕਾਲ ਤੱਕਸ ਨੂੰ ਅੱਜ ਦੋ ਇਕੱਠ ਹੋਏ ਨੇਗੇ ਇਸ ਮੁਖਸਰ ਦੀ ਧਰਤੀ ਤੇ ਇੱਕ ਤਾਂ ਉਹ ਇਕੱਠ ਹੋਇਆ ਜਿਹੜਾ ਕਿ ਕਾਲ ਤਖਸਾਬ ਨਾਲ ਮੱਥਾ ਲਾਈ ਖੜਾ ਦੂਜਾ ਕੱਠ ਉਹ ਹੋਇਆ ਜਿਹੜਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮੱਥਾ ਲਾਈ ਖੜਾ ਉਹ ਕੱਠ ਆ ਉਹ ਤੁਸੀਂ ਜਾਗਦੇ ਜ਼ਮੀਰ ਵਾਲੇ ਲੋਕੋ ਇਹਨਾਂ ਨੇ ਕਾਲ ਤਖਸਾਬ ਨਾਲ ਮੱਥਾ ਲਾਇਆ ਤੇ ਸਾਡਾ ਮੱਥਾ ਉਹ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਅਸੀਂ ਇਹਨਾਂ ਦੇ ਮੰਜੀ ਪੜੀ ਉਸ ਤਰ੍ਹਾਂ ਠੋਕਾਂਗੇ ਤੁਸੀਂ ਦੇਖਦੇ ਜਾਓ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪੈਰਾਂ ਥੱਲੇ ਹਗਮਚਾ ਦੇਵਾਂਗੇ ਇੰਨਾ ਬੇਈਮਾਨਤਾ ਦਾ ਤਾਕਤ ਤਾ ਸਭ ਖੋ ਕੇ ਪਰਾਂ ਮਾਰਾਂਗੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਇਆ ਹੈ ਜਿੱਲੇ ਸਟਾਇਆ ਹੈ ਝੂਠੇ ਪਰਚੇ ਪਾਏ ਨੇ ਮੈਨੂੰ ਮੀਡੀਆ ਜਵਾਬ ਦੇ ਦੇ ਮੈਨੂੰ ਪੁਲਿਸ ਅਧਿਕਾਰੀ ਜਵਾਬ ਦੇ ਦੇਣ ਕੀ ਤੁਹਾਡੇ ਨਾਲ ਧੱਕਾ ਹੋ ਨਹੀਂ ਰਿਹਾ ਕੀ ਤੁਹਾਡੇ ਨਾਲ ਧੱਕੇ ਨਾਲ ਆਪਣੀ ਹਕੂਮਤ ਚਲਾਉਂਦੇ ਨਹੀਂ ਹੈ ਮੀਡੀਆ ਦੇ ਉੱਪਰ ਜਾਂ ਪ੍ਰਸ਼ਾਸਨ ਉੱਪਰ ਜਿੰਨਾ ਵੀ ਪੁਲਿਸ ਅਧਿਕਾਰੀ ਨੇ ਮੈਨੂੰ ਉਹ ਜਵਾਬ ਦੇ ਦੇਣ ਐਸਐਸਪੀ ਜਵਾਬ ਦੇ ਦੇ ਡੀਐਸਪੀ ਜਵਾਬ ਦੇ ਦੇ ਜਿੱਡੇ ਵੀ ਵੱਡੇ ਅਧਿਕਾਰੀ ਨੂੰ ਵੀ ਜਵਾਬ ਦੇ ਦੇਣ ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਜੇਕਰ ਇਹਨਾਂ ਨੇ ਪੰਜਾਬ ਦੇ ਹੱਕਾਂ ਦੇ ਧਰਨਾ ਦਿੱਤੇ ਹੁੰਦੇ ਹੱਕਾਂ ਦੀ ਗੱਲ ਕੀਤੀ ਹੁੰਦੀ ਨਾਜ ਧਰਨੇ ਲਾਉਣ ਦੀ ਲੋੜ ਸੀ ਨਾਜ ਨਵੀਂ ਪਾਰਟੀ ਬਣਾਉਣ ਦੀ ਲੋੜ ਸੀਗੀ ਇਹਨਾਂ ਦੇ ਹਾਲਾਤਾਂ ਕਰਕੇ ਇਹਨਾਂ ਨੇ ਜੋ ਕੁਝ ਪੰਜਾਬ ਨੇ ਕਮਾਇਆ ਕੋਈ ਵੀ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਮੈਂ ਕੋਈ ਗੱਲ ਕਹਿਣਾ ਚਾਹਣਾ ਭਾਈ ਅਮਰਤਪਾਲ ਜੀ ਜੇਲ੍ਹ ਦੇ ਵਿੱਚ ਨੇ ਅੱਜ ਸਾਡੇ ਕੋਲੇ ਐਮਪੀ ਸਰਬਜੀਤ ਜੀ ਖਾਲਸਾ ਜੀ ਬੈਠੇ ਨੇਗੇ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿਸੇ ਪ੍ਰਕਾਰ ਕਿਸੇ ਅਧਿਕਾਰੀ ਤੋਂ ਦਬਣ ਚੁ ਗੰਦੀ ਲੋੜ ਨਹੀਂ ਤੁਸੀਂ ਗੱਲ ਆਪਾਂ ਗੱਲ ਠੰਡੀ ਨਹੀਂ ਕਰੇ ਵੀ ਕਰਨੀ ਆਪਾਂ ਗੱਲ ਆਪਣੇ ਹੱਕਾਂ ਦੀ ਹੱਕੜਾ ਕੇ ਗੱਲ ਕਰਨੀ ਹੈ ਕਿਉਂਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਖਾਲਸਾ ਜੀ ਨੂੰ ਸਾਫ਼ ਗੱਲ ਕਹਿਣਾ ਚਾਹਣਾ ਕੁਝ ਲੋਕਾਂ ਦੀਆਂ ਨਾਰਾਜ਼ੀਆਂ ਨੇ ਮੈਂ ਵੀ ਵੋਟਾਂ ਮੰਗ ਕੇ ਗਿਆ ਇੱਥੇ ਪੂਰਾ ਜ਼ੋਰ ਲਾ ਕੇ ਪਿੰਡਾਂ ਦੇ ਵਿੱਚ ਬੋਲ ਕੇ ਗਿਆ ਕਿਸੇ ਪ੍ਰਕਾਰ ਦੀ ਕੋਈ ਠੰਡੀ ਮਿੱਠੀ ਗੱਲ ਨਹੀਂ ਹੋਣੀ ਚਾਹੀਦੀ ਕਿਉਂਕਿ ਹੱਕੜਾ ਕੇ ਪੰਜਾਬ ਦੀ ਗੱਲ ਕਰਨੀ ਹੈ ਆਪਣੇ ਹੱਕਾਂ ਦੀ ਗੱਲ ਕਰਨੀ ਆ ਇਸ ਕਰਕੇ ਇੰਨੇ ਕ ਮੈਂ ਇੱਦਾਂ ਲੈ ਕੇ ਆਇਆ ਮੈਂ ਬੇੜਤੀਆਂ ਲੈ ਕੇ ਆਇਆ ਕਿ ਆਪਾਂ ਜਿਹੜਾ ਆਪਣੇ ਪੰਜਾਬ ਦੇ ਹੱਕ ਨੇ ਪੰਥ ਕੌਮ ਨੂੰ ਬਚਾਉਣ ਲਈ ਕਿਵੇਂ ਲੜਨਾ ਹੈ ਕਿਉਂਕਿ ਹੁਣ ਇਹਨਾਂ ਦੇ ਅੱਲੇ-ਪੱਲੇ ਤਾਂ ਲੀਰਾਂ ਦੀ ਖਿੱਦੋ ਨੇ ਸਭ ਖੇਡ ਚੁੱਕੇ ਨੇਗੇ ਹੁਣ ਥੋਡੀ ਵਾਰੀ ਆ ਤੁਸੀਂ ਕਿਵੇਂ ਪਹਿਰਾ ਦੇਣਾ ਸੱਚ ਤੇ ਕਿਵੇਂ ਸੱਚ ਲਈ ਲੜਨਾ ਇਹ ਥੋਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਆ ਜਿਵੇਂ ਕਿ ਭਾਈ ਸਾਹਿਬ ਨੇ ਇੱਕ ਵਧੀਆ ਗੱਲ ਕਹੀ ਆ ਜਿਹਦੇ ਕੋਲੇ ਆਪਣੇ ਲੱਗਦਾ ਵੀ ਦੇਖੋ ਜੀ ਮੈਨੂੰ ਆਪਣਾ ਨਿੱਜ ਪਿਆਰਾ ਜਾਂ ਕੋਈ ਪੈਸੇ ਕਮਾਉਣ ਲਈ ਜਾਂ ਆਪਣੀ ਸ਼ੌਹਰਤ ਕਮਾਉਣ ਲਈ ਆ ਰਿਹਾ ਉਹ ਇਸ ਪਾਰਟੀ ਦੇ ਵਿੱਚ ਨਾ ਆਵੇ ਕਿਉਂਕਿ ਹਿੱਕ ਢਾ ਕੇ ਲੜਨੀ ਪੈਣੀ ਆ ਪਿੱਛੇ ਜੇ ਨਾ ਕੋਈ ਐਮਐਲਏ ਨਾ ਕੋਈ ਐਮਪੀ ਆ ਕਰੋੜਾਂ ਰੁਪਏ ਨੌਜਵਾਨਾਂ ਦਾ ਪੰਜਾਬ ਸਰਕਾਰ ਦੇ ਨੱਕ ਦੇ ਵਿੱਚ ਦਾਮ ਲਿਆਤਾ ਸੀਗਾ ਤੁਹਾਡੀ ਤਾਕਤ ਨਾਲ ਇਸ ਕਰਕੇ ਜੁਰਤ ਹੋਣੀ ਚਾਹੀਦੀ ਹੈ ਇਕੱਲਾ ਐਮਐਲਏ ਜਾਂ ਐਮਪੀ ਬਣਨਾ ਜ਼ਰੂਰੀ ਨਹੀਂ ਪਰ ਇਸ ਤੋਂ ਵੱਡੀ ਜ਼ਰੂਰਤ ਜ਼ੁਰਤ ਲੋਕਾਂ ਦੇ ਲਈ ਲੜ ਲਈ ਵੀ ਹੋਣੀ ਚਾਹੀਦੀ ਹੈ ਇਹ ਮੈਂ ਸਾਰੇ ਤੁਹਾਡੇ ਲੋਕਾਂ ਨੂੰ ਬੇਨਤੀ ਕਰਦਾ ਇਸ ਕਰਕੇ ਆਪਣੇ ਲਾਲਚ ਨਿੱਜੀ ਹਿੱਤ ਤਿਆ ਕੇ ਜਿਵੇਂ ਅੱਜ ਭਾਈ ਅੰਮਰਤਪਾਲ ਜੀ ਬੈਠਾ ਆਪਣੇ ਲੋਕਾਂ ਲਈ ਜੇਲ੍ਹ ਦੇ ਵਿੱਚ ਬੈਠਾ ਪਹਿਲਾਂ ਐਨਐਸਏ ਫਿਰ ਜੁਏਪੀ ਲਗਾ ਦਿੱਤਾ ਗਿਆ ਇਸ ਕਰਕੇ ਇਸ ਤਰ੍ਹਾਂ ਜੇਲਾ ਕੱਟਣ ਲਈ ਆਪਣੀ ਆਪਣੀ ਕੁਰਬਾਨੀ ਦੇਣ ਲਈ ਤਿਆਰ ਰਹੋ ਕਿਉਂਕਿ ਸਰਕਾਰਾਂ ਨੇ ਬੜਾ ਜ਼ੋਰ ਲਾਉਣਾ ਹੈ ਅੱਜ ਸੁਖਵੀਰ ਬਾਦਲ ਪੂਰੇ ਛੋਟੀਆਂ ਵੱਡੀਆਂ ਬੱਸਾਂ ਭਰ ਕੇ ਲੈ ਗਿਆ ਹੋ ਜਾਂਦੀਆਂ ਨੇ ਮੈਨ ਲੱਗਦਾ ਬੱਸਾਂ ਸ਼ਾਇਦ ਕੁਝ ਮੋਟਨੇ ਵੀ ਸ਼ੁਰੂ ਹੋ ਗਈਆਂ ਕਿਉਂਕਿ ਪੈਸੇ ਦੇ ਜ਼ੋਰ ਤੇ ਲੈ ਗਿਆ ਤੁਸੀਂ ਆਪ ਮਾਰੇ ਚੱਲ ਕੇ ਲੋਕ ਆਇਓ ਇਸ ਕਰਕੇ ਸਾਰਾ ਪੰਜਾਬ ਉਹਨੂੰ ਤਿਆਰ ਹੈ ਬਹੁਤ ਥਾਰੇ ਸਾਰੇ ਥਾਵਾਂ ਤੇ ਨੌਜਵਾਨ ਘੇਰੇ ਗਏ ਨੇ ਕੋਈ ਗੱਲ ਨਹੀਂ ਜਿੰਨਾ ਮਰਜੀ ਐਟੀਟਿਊਡ ਦਾ ਜ਼ੋਰ ਲਾਉਣਾ ਲਾ ਲੋ ਇਹ ਪੰਜਾਬ ਦੇ ਵਿੱਚ ਨੇਰੀ ਚੜ ਚੁੱਕੀ ਹੈ ਹੁਣ ਇੱਕ ਪੰਜਾਬ ਦੇ ਵਿੱਚ ਨਵਾਂ ਬਦਲਾ ਆਊਗਾ ਨਵੀਂ ਖੇਤਰੀ ਪਾਰਟੀ ਆਊਗੀ ਜਿਹੜੀ ਪੰਜਾਬ ਦੇ ਵਿੱਚੋਂ ਪੰਜਾਬ ਵਿਧਾਨ ਸਭਾ ਦੇ ਵਿੱਚੋਂ ਬੈਠ ਕੇ ਬੰਗਾਰੂਗੀ ਮੋਦੀ ਇੱਥੇ ਜਿਹੜਾ ਮਰਜੀ ਸੈਂਟਰ ਦੇ ਵਿੱਚ ਬੈਠਾ ਹੋਵੇ ਉਹ ਪੰਜਾਬ ਚ ਲੱਕ ਕੇ ਆਊਗਾ ਕਿਉਂਕਿ ਉੱਥੇ ਜਾਣ ਦੀ ਲੋੜ ਨਹੀਂ ਨੇ ਜ਼ੁਰਤ ਵਾਲੀ ਪਾਰਟੀ ਹੋਣੀ ਚਾਹੀਦੀ ਹੈ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਪਹੁੰਚਿਓ ਤੁਹਾਡੇ ਕੋਲੇ ਇਹੀ ਹੋਣਾ ਚਾਹੀਦਾ ਤੁਹਾਡੇ ਕੋਲੇ ਨਿੱਜ ਨੂੰ ਆਪਣੇ ਨੂੰ ਸਾਈਡ ਤੇ ਰੱਖ ਕੇ ਆਇਓ ਤੇ ਆਪਣਾ ਕੁਛ ਪੰਜਾਬ ਲਈ ਕਰ ਲਈ ਆਇਓ ਆਪਣੇ ਕੌਮ ਲਈ ਕੁਛ ਲਈ ਕੁਛ ਕਰ ਲਈ ਆਇਓ ਇਹ ਸੇਵਾ ਕਰ ਲਈ ਆਇਓ ਜਿਵੇਂ ਪਹਿਲਾਂ ਬਾਦਲ ਵੀ ਕਰਨ ਉਹਦੀ ਸੇਵਾ ਕਰ ਰਹੇ ਆ ਰਾਜ ਨਹੀਂ ਸੇਵਾ ਉਹਨਾਂ ਨੇ ਜਿਹੜੀ ਸੇਵਾ ਕੀਤੀ ਆ ਉਹ ਤੁਹਾਨੂੰ ਸਭ ਨੂੰ ਹੀ ਪਤਾ ਹੀ ਆ ਪੰਜਾਬ ਦੇ ਲੋਕਾਂ ਨੂੰ